ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਾਸਮਤੀ ਦੇ ਰੇਟ ਸਾਂਝੇ ਕਰਾਂਗੇ। ਅੱਜ ਹੈਗਾ ਜੀ 26 ਸਤੰਬਰ ਤੇ ਆਪਾਂ ਤੁਹਾਡੇ ਨਾਲ ਬਾਸਮਤੀ 1509, 1692, 1718 ਤੇ 1847 ਬਾਸਮਤੀ ਦੇ ਰੇਟ ਆ ਜਿਹੜੇ ਸਾਂਝੇ ਕਰਾਂਗੇ। ਪੰਜਾਬ, ਹਰਿਆਣਾ ਤੇ ਯੂਪੀ ਦੀਆਂ ਮੰਡੀਆਂ ਦੇ ਵਿੱਚ ਅੱਜ ਕੀ ਰੇਟ ਰਹੇ ਆ ਤਾਜ਼ਾ ਬਾਸਮਤੀ ਦੇ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਹਨ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਜੇ ਆਪਣੀ ਵੀਡੀਓ YouTube channel ਤੇ ਦੇਖ ਰਹੇ ਹੋ ਤਾਂ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਕਰਨਾ। ਸਭ ਤੋਂ ਪਹਿਲਾਂ ਮੰਡੀ ਹੈਗੀ ਆ ਜੀ ਟੋਹਾਣਾ ਮੰਡੀ ਦੇ ਵਿੱਚ 1509 ਬਾਸਮਤੀ ਦਾ ਰੇਟ ਆ 2900 ਰੁਪਏ ਤੇ 1692 ਦਾ ਰੇਟ ਆ ਜਿਹੜਾ 2870 ਰੁਪਏ ਤੇ 1847 ਬਾਸਮਤੀ ਦਾ ਰੇਟ ਆ ਜਿਹੜਾ 2600 ਰੁਪਏ ਰਿਹਾ। ਤੇ ਅਗਲੀ ਮੰਡੀ ਹੈ ਜੀ ਘਰੋੜਾ ਮੰਡੀ। ਘਰੋੜਾ ਮੰਡੀ ਦੇ ਵਿੱਚ 1509 ਬਾਸਮਤੀ ਦਾ ਰੇਟ ਆ 2625 ਰੁਪਏ। ਕੈਥਲ ਮੰਡੀ ਦੇ ਵਿੱਚ 1509 ਬਾਸਮਤੀ ਦਾ ਰੇਟ 2735। ਤਰਾਵੜੀ ਮੰਡੀ ਦੇ ਵਿੱਚ 1509 ਦਾ ਰੇਟ ਆ 2600। ਤੇ ਉਸ ਤੋਂ ਅਗਲੀ ਮੰਡੀ ਹੈਗੀ ਹੈ ਜੀ ਖੈਰ ਮੰਡੀ। ਖੈਰ ਮੰਡੀ ਦੇ ਵਿੱਚ 1509 ਬਾਸਮਤੀ ਦਾ ਰੇਟ ਆ ਜਿਹੜਾ 2652 ਰੁਪਏ। ਤੇ ਜਿਹੜੀ ਹੱਥ ਵਾਲੀ ਆ ਬਾਸਮਤੀ, ਹੱਥ ਨਾਲ ਮਤਲਬ ਕਿ ਆਪਾਂ ਝਾੜਦੇ ਆ, ਉਹਦਾ ਰੇਟ ਹੈਗਾ ਜੀ 2790 ਰੁਪਏ। ਕੋਸੀ ਮੰਡੀ ਦੇ ਵਿੱਚ 15 ਬਾਸਮਤੀ ਰੇਟ 2651 ਰੁਪਏ। ਉਸ ਤੋਂ ਅਗਲੀ ਮੰਡੀ ਹੈ ਜੀ ਹਾਥਰਸ ਮੰਡੀ। ਹਾਥਰਸ ਮੰਡੀ ਦੇ ਵਿੱਚ 2711 ਰੁਪਏ 1509 ਬਾਸਮਤੀ ਦਾ ਰੇਟ। ਨਰੇਲਾ ਮੰਡੀ ਦੇ ਵਿੱਚ 1509 ਬਾਸਮਤੀ ਦਾ ਰੇਟ ਆ ਜਿਹੜਾ 2625 ਰੁਪਏ। ਰਤੀਆ ਮੰਡੀ ਦੇ ਵਿੱਚ ਰੇਟ ਆ ਜਿਹੜਾ 1509 ਬਾਸਮਤੀ ਦਾ 2775 ਰੁਪਏ। ਨਫਜ਼ਗੜ੍ਹ ਮੰਡੀ ਦੇ ਵਿੱਚ ਆ ਜਿਹੜਾ 1509 ਬਾਸਮਤੀ ਦਾ ਰੇਟ ਆ ਜਿਹੜਾ 2951 ਰੁਪਏ। ਅੱਜ ਟੌਪ ਰੇਟ ਨਫਜ਼ਗੜ੍ਹ ਮੰਡੀ ਦੇ ਵਿੱਚ ਲੱਗਿਆ ਬਾਸਮਤੀ ਦਾ 2951 ਰੁਪਏ। ਤੇ ਸਿਰਸਾ ਮੰਡੀ ਦੇ ਵਿੱਚ ਆ ਜਿਹੜਾ ਰੇਟ 1509 ਬਾਸਮਤੀ ਦਾ 2675 ਰੁਪਏ। ਪਾਣੀਪਤ ਮੰਡੀ ਦੇ ਵਿੱਚ 1509 ਦਾ ਰੇਟ ਆ 2600 ਰੁਪਏ। ਦਾਦਰੀ ਮੰਡੀ ਯੂਪੀ ਦੇ ਵਿੱਚ ਆ ਜਿਹੜਾ ਰੇਟ ਆ 2400 ਰੁਪਏ। ਰਿਦੌਰ ਮੰਡੀ ਦੇ ਵਿੱਚ 2800 ਰੁਪਏ। ਪੁਆਹਾ ਮੰਡੀ ਦੇ ਵਿੱਚ ਜਿਹੜਾ 1509 ਬਾਸਮਤੀ ਦਾ ਰੇਟ 2700 ਰੁਪਏ। ਸਫੈਦੋ ਮੰਡੀ ਦੇ ਵਿੱਚ 2791 ਰੁਪਏ। ਸੋਨੀਪਤ ਮੰਡੀ ਦੇ ਵਿੱਚ 2650 ਰੁਪਏ ਤੇ ਬੂੰਦੀ ਮੰਡੀ ਦੇ ਵਿੱਚ ਜਿਹੜਾ 2581 ਰੁਪਏ। ਅਲੇਵਾ ਮੰਡੀ ਦੇ ਵਿੱਚ ਜਿਹੜਾ 2650 ਰੁਪਏ ਤੇ ਗੰਦੋਹ ਮੰਡੀ ਦੇ ਵਿੱਚ ਆ ਜਿਹੜਾ 2570 ਰੁਪਏ। ਗਨੌਰ ਮੰਡੀ ਦੇ ਵਿੱਚ ਆ ਜਿਹੜਾ 2625 ਰੁਪਏ। ਬਟਾਲਾ ਮੰਡੀ ਦੇ ਵਿੱਚ ਆ ਜਿਹੜੀ ਪੰਜਾਬ ਦੀ ਬਟਾਲਾ ਮੰਡੀ 2600 ਤੇ 15 ਰੁਪਏ। ਖਨੌਰੀ ਮੰਡੀ ਦੇ ਵਿੱਚ 2740 ਰੁਪਏ। ਫਾਜ਼ਿਲਕਾ ਮੰਡੀ ਦੇ ਵਿੱਚ 2752 ਰੁਪਏ। ਜਹਾਂਗੀਰਾਬਾਦ ਮੰਡੀ ਦੇ ਵਿੱਚ ਆ ਜਿਹੜਾ 1509 ਦਾ ਰੇਟ ਹੈ 2551 ਰੁਪਏ ਤੇ ਕਰਨਾਲ ਮੰਡੀ ਦੇ ਵਿੱਚ 2735 ਰੁਪਏ। ਤਰਨਤਾਰਨ ਸਾਹਿਬ ਮੰਡੀ ਦੇ ਵਿੱਚ 2600 ਤੇ 96 ਰੁਪਏ। ਅਲੀਗੜ੍ਹ ਮੰਡੀ ਦੇ ਵਿੱਚ 1509 ਦਾ ਰੇਟ ਆ ਜਿਹੜਾ 2785 ਰੁਪਏ। ਤੇ ਉਸ ਤੋਂ ਅਗਲੀ ਮੰਡੀ ਲਾਡਵਾ ਮੰਡੀ। ਲਾਡਵਾ ਮੰਡੀ ਦੇ ਵਿੱਚ ਆ ਜਿਹੜਾ 1509 ਦਾ ਰੇਟ 2710 ਰੁਪਏ ਤੇ 1847 ਬਾਸਮਤੀ ਦਾ ਰੇਟ 2600 ਰੁਪਏ। ਤੇ ਉਸ ਤੋਂ ਅਗਲੀ ਮੰਡੀ ਹੈ ਜੀ ਕੋਟਾ ਮੰਡੀ। ਕੋਟਾ ਮੰਡੀ ਦੇ ਵਿੱਚ ਆ ਜਿਹੜਾ 2600 ਰੁਪਏ ਰੇਟ ਰਿਹਾ 1509 ਦਾ ਤੇ 1718 ਬਾਸਮਤੀ ਵੀ ਇੱਥੇ ਆਈ ਹੈ ਜੀ, 3300 ਰੁਪਏ ਰੇਟ ਰਿਹਾ 1718 ਬਾਸਮਤੀ ਦਾ।
ਤੇ ਤਿਲਕ ਮੰਡੀ ਦੇ ਵਿੱਚ ਆ ਜਿਹੜਾ ਰੇਟ 2450 ਰੁਪਏ 1509 ਦਾ। ਹੋਡਲ ਮੰਡੀ ਦੇ ਵਿੱਚ ਆ ਰੇਟ ਆ ਜਿਹੜਾ 2400 ਰੁਪਏ ਤੇ ਮਥੁਰਾ ਮੰਡੀ ਦੇ ਵਿੱਚ ਰੇਟ ਆ ਜਿਹੜਾ 2401 ਰੁਪਏ। ਮਹਿਤਾ ਮੰਡੀ ਦੇ ਵਿੱਚ ਰੇਟ ਆ ਜਿਹੜਾ 2601 ਰੁਪਏ 1509 ਦਾ। ਸਮਾਣਾ ਮੰਡੀ ਦੇ ਵਿੱਚ ਰੇਟ ਆ ਜਿਹੜਾ 2810 ਰੁਪਏ। ਜੰਡਿਆਲਾ ਗੁਰੂ ਦੇ ਵਿੱਚ ਮੰਡੀ ਦੇ ਵਿੱਚ ਆ ਜਿਹੜਾ 2600 ਰੇਟ। ਫਤਿਹਗੜ੍ਹ ਚੂੜੀਆਂ ਮੰਡੀ ਦੇ ਵਿੱਚ 2640 ਰੁਪਏ ਤੇ ਮੋਹਣਾ ਮੰਡੀ ਦੇ ਵਿੱਚ ਆ ਜਿਹੜਾ ਰੇਟ 2400 ਤੇ 52 ਰੁਪਏ। ਫਤਿਹਾਬਾਦ ਮੰਡੀ ਦੇ ਵਿੱਚ ਜਿਹੜਾ ਰੇਟ 1509 ਦਾ 2700। ਨਰਵਾਣਾ ਮੰਡੀ ਦੇ ਵਿੱਚ ਜਿਹੜਾ ਰੇਟ 2725 ਰੁਪਏ। ਜੀਂਦ ਮੰਡੀ ਦੇ ਵਿੱਚ 2625। ਸੁਨਾਮ ਮੰਡੀ ਦੇ ਵਿੱਚ 2600। ਜਾਖਲ ਮੰਡੀ ਦੇ ਵਿੱਚ 2762 ਰੁਪਏ। ਸਮਾਲਖਾ ਮੰਡੀ ਦੇ ਵਿੱਚ 2631 ਰੁਪਏ। ਇਹ ਸੀ ਅੱਜ ਦੇ ਰੇਟ। ਧੰਨਵਾਦ ਦੋਸਤੋ, ਵੀਡੀਓ ਨੂੰ ਕਿਸਾਨ ਵੀਰਾਂ ਨਾਲ ਸ਼ੇਅਰ ਜ਼ਰੂਰ ਕਰਨਾ। ਰੇਟ ਆ ਦਿਨੋਂ ਦਿਨ ਜਿਹੜੇ ਮੰਦੇ ਹੋ ਰਹੇ ਹੈਗੇ। 17, 18 ਦਾ ਵੀ ਰੇਟ ਦੱਸਿਆ ਆਪਾਂ ਤੁਹਾਨੂੰ, 1847 ਦਾ, 1509 ਦਾ ਤੇ 1692 ਦਾ। ਧੰਨਵਾਦ ਜੀ।